ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਪਿੰਡ ਸੁਖਪੁਰਾ ਵਿੱਚ ਹਰਜੀਤ ਸਿੰਘ ਦਾ ਇੱਕ ਘਰ ਕਦੇ ਖੁਸ਼ੀਆਂ ਨਾਲ ਭਰਿਆ ਰਹਿੰਦਾ ਸੀ। ਘਰ ਵਿੱਚ ਹਾਸਾ, ਪਿਆਰ ਅਤੇ ਇੱਜ਼ਤ ਦਾ ਮਾਹੌਲ ਹੁੰਦਾ ਸੀ। ਹਰਜੀਤ ਇੱਕ ਮਿਹਨਤੀ ਨੌਜਵਾਨ ਸੀ, ਆਪਣੇ ਮਾਪਿਆਂ ਦੀ ਇੱਜ਼ਤ ਕਰਦਾ ਸੀ ਅਤੇ ਆਪਣੀ ਪਤਨੀ ਸੀਮਾ ਨਾਲ ਬਹੁਤ ਪਿਆਰ ਕਰਦਾ ਸੀ। ਵਿਆਹ ਨੂੰ ਸਿਰਫ ਦੋ ਸਾਲ ਹੀ ਹੋਏ ਸਨ, ਦੋਵੇਂ ਬਹੁਤ ਖੁਸ਼ ਸਨ। ਪਰ ਇਹ ਖੁਸ਼ੀ ਜ਼ਿਆਦਾ ਸਮਾਂ ਨਾ ਟਿਕੀ। ਹਰਜੀਤ ਦੀ ਮਾਂ ਬੀਬੀ ਕਰਤਾਰੋ ਇੱਕ ਕੜਕ ਸੁਭਾਅ ਵਾਲੀ ਔਰਤ ਸੀ। ਉਹ ਚਾਹੁੰਦੀ ਸੀ ਕਿ ਘਰ ਵਿੱਚ ਸਭ ਕੁਝ ਉਸ ਦੇ ਹੁਕਮ ਅਨੁਸਾਰ ਚੱਲੇ। ਸ਼ੁਰੂ-ਸ਼ੁਰੂ ਵਿੱਚ ਸੀਮਾ ਨੇ ਹਰ ਗੱਲ ਸਹਿ ਲਈ। ਉਹ ਸਵੇਰੇ ਉੱਠ ਕੇ ਘਰ ਸਾਫ਼ ਕਰਦੀ, ਰੋਟੀ ਬਣਾਉਂਦੀ, ਸੱਸ ਦੀ ਸੇਵਾ ਕਰਦੀ ਅਤੇ ਕਦੇ ਕੋਈ ਸ਼ਿਕਾਇਤ ਨਹੀਂ ਕਰਦੀ ਸੀ। ਪਰ ਬੀਬੀ ਕਰਤਾਰੋ ਨੂੰ ਹਮੇਸ਼ਾ ਕੋਈ ਨਾ ਕੋਈ ਕਮੀ ਨਜ਼ਰ ਆਉਂਦੀ। ਕਦੇ ਕਹਿੰਦੀ, ਇਹ ਖਾਣਾ ਸਵਾਦ ਨਹੀਂ, ਕਦੇ ਕਹਿੰਦੀ, ਤੂੰ ਮੇਰੇ ਪੁੱਤਰ ਨੂੰ ਮੇਰੇ ਤੋਂ ਦੂਰ ਕਰ ਰਹੀ ਹੈ। ਸੀਮਾ ਹਰ ਵਾਰ ਚੁੱਪ ਰਹਿੰਦੀ, ਕਿਉਂਕਿ ਉਹ ਘਰ ਟੁੱਟਦਾ ਨਹੀਂ ਵੇਖਣਾ ਚਾਹੁੰਦੀ ਸੀ। ਪਰ ਚੁੱਪੀ ਵੀ ਕਈ ਵਾਰ ਅੱਗ ਬਣ ਜਾਂਦੀ ਹੈ। ਹਰਜੀਤ ਆਪਣੀ ਮਾਂ ਨੂੰ ਰੱਬ ਵਾਂਗ ਮੰਨਦਾ ਸੀ। ਉਸ ਨੂੰ ਲੱਗਦਾ ਸੀ ਕਿ ਮਾਂ ਕਦੇ ਗਲਤ ਨਹੀਂ ਹੋ ਸਕਦੀ। ਜਦੋਂ ਵੀ ਮਾਂ ਸੀਮਾ ਬਾਰੇ ਸ਼ਿਕਾਇਤ ਕਰਦੀ, ਉਹ ਬਿਨਾਂ ਸੋਚੇ ਸਮਝੇ ਉਸ ਦੀ ਗੱਲ ਮੰਨ ਲੈਂਦਾ। ਸੀਮਾ ਕਈ ਵਾਰ ਰੋ ਕੇ ਕਹਿੰਦੀ, ਮੈਂ ਮੈਂ ਕੁਝ ਵੀ ਗਲਤ ਨਹੀਂ ਕੀਤਾ, ਪਰ ਹਰਜੀਤ ਉਸ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੁੰਦਾ। ਦਿਨ ਲੰਘਦੇ ਗਏ, ਘਰ ਦਾ ਮਾਹੌਲ ਭਾਰਾ ਹੋ ਗਿਆ, ਹੱਸਣ ਖੇਡਣਾ ਖਤਮ ਹੋ ਗਿਆ। ਸੀਮਾ ਅੰਦਰੋਂ ਅੰਦਰ ਟੁੱਟ ਰਹੀ ਸੀ। ਇੱਕ ਦਿਨ ਬੀਬੀ ਕਰਤਾਰੋ ਨੇ ਪਿੰਡ ਵਾਲਿਆਂ ਅੱਗੇ ਕਹਿ ਦਿੱਤਾ ਕਿ ਸੀਮਾ ਘਰ ਤੋੜ ਰਹੀ ਹੈ ਅਤੇ ਪੁੱਤਰ ਨੂੰ ਆਪਣੇ ਵੱਸ ਵਿੱਚ ਕਰ ਰਹੀ ਹੈ। ਇਹ ਇਹ ਗੱਲ ਹਰਜੀਤ ਦੇ ਦਿਲ ਵਿੱਚ ਤੀਰ ਵਾਂਗ ਲੱਗੀ। ਗੁੱਸੇ ਵਿੱਚ ਆ ਕੇ ਉਸਨੇ ਸੀਮਾ ਨੂੰ ਕਹਿ ਦਿੱਤਾ, ਤੂੰ ਮੇਰੇ ਘਰ ਤੋਂ ਚਲੀ ਜਾ, ਮੈਨੂੰ ਤੇਰੀ ਕੋਈ ਲੋੜ ਨਹੀਂ ਹੈ। ਸੀਮਾ ਨੇ ਬਿਨਾਂ ਕੋਈ ਬਹਿਸ ਕੀਤੇ ਅੱਖਾਂ ਭਰੀਆਂ ਹੋਈਆਂ ਚੁੱਪਚਾਪ ਆਪਣਾ ਸਮਾਨ ਚੁੱਕਿਆ ਅਤੇ ਮਾਇਕੇ ਚਲੀ ਗਈ। ਉਸਨੇ ਸੋਚਿਆ ਵੀ ਨਹੀਂ ਸੀ ਕਿ ਜਿਸ ਘਰ ਲਈ ਉਸਨੇ ਸਭ ਕੁਝ ਕੀਤਾ, ਉਹ ਉਹੀ ਘਰ ਉਸਨੂੰ ਇਸ ਤਰ੍ਹਾਂ ਬਾਹਰ ਕੱਢ ਦੇਵੇਗਾ। ਸਮਾਂ ਬੀਤਦਾ ਗਿਆ, ਘਰ ਵਿੱਚ ਸੰਨਾਟਾ ਛਾ ਗਿਆ। ਨਾ ਕੋਈ ਹੱਸਦਾ, ਨਾ ਕੋਈ ਗੱਲ ਕਰਦਾ। ਬੀਬੀ ਕਰਤਾਰੋ ਹੁਣ ਅਕਸਰ ਬਿਮਾਰ ਰਹਿਣ ਲੱਗੀ। ਉਸ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ। ਹਰਜੀਤ ਦਿਨ ਭਰ ਕੰਮ ਕਰਦਾ ਅਤੇ ਰਾਤ ਨੂੰ ਖਾਲੀ ਘਰ ਵਿੱਚ ਆ ਕੇ ਚੁੱਪਚਾਪ ਬੈਠ ਜਾਂਦਾ। ਇੱਕ ਦਿਨ ਪੜੋਸਣ ਨੇ ਉਸ ਨੂੰ ਕਿਹਾ, ਪੁੱਤ, ਜਿਹੜੀ ਨੂੰਹ ਤੂੰ ਘਰੋਂ ਕੱਢੀ ਸੀ, ਉਹ ਤੇਰੇ ਲਈ ਆਪਣੀ ਹਰ ਖੁਸ਼ੀ ਕੁਰਬਾਨ ਕਰਦੀ ਰਹੀ। ਗਲਤੀ ਉਸ ਦੀ ਨਹੀਂ ਸੀ। ਇਹ ਗੱਲ ਹਰਜੀਤ ਦੇ ਦਿਲ 'ਚ ਚੁੱਭ ਗਈ। ਉਸ ਨੇ ਪਿਛਲੇ ਦਿਨ ਬਾਰੇ ਸੋਚਿਆ, ਉਸ ਨੂੰ ਸਮਝ ਆਈ ਉਹ ਅੰਨ੍ਹਾ ਬਣ ਕੇ ਸਿਰਫ ਮਾਂ ਦੀ ਸੁਣਦਾ ਰਿਹਾ, ਆਪਣੀ ਪਤਨੀ ਨਾਲ ਬੇਇਨਸਾਫੀ ਕਰਦਾ ਰਿਹਾ। ਇੱਕ ਦਿਨ ਬੀਬੀ ਕਰਤਾਰੋ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਸ ਵੇਲੇ ਉਸ ਨੂੰ ਸੀਮਾ ਦੀ ਯਾਦ ਆਈ। ਉਹ ਰੋ ਪਈ ਅਤੇ ਕਹਿਣ ਲੱਗੀ, ਮੈਂ ਹੀ ਗਲਤ ਸੀ, ਮੇਰੀ ਜਿੱਦ ਨੇ ਆਪਣੇ ਪੁੱਤਰ ਦਾ ਘਰ ਉਜਾੜ ਦਿੱਤਾ। ਹਰਜੀਤ ਤੁਰੰਤ ਸੀਮਾ ਦੇ ਮਾਇਕੇ ਗਿਆ। ਉਸ ਨੇ ਹੱਥ ਜੋੜ ਕੇ ਮਾਫੀ ਮੰਗੀ, ਅੱਖਾਂ ਵਿੱਚ ਹੰਝੂਆਂ ਨਾਲ ਕਿਹਾ, ਮੈਂ ਤੈਨੂੰ ਸਮਝ ਨਹੀਂ ਸਕਿਆ, ਮੈਨੂੰ ਮਾਫ ਕਰ ਦੇ। ਸੀਮਾ ਦਾ ਦਿਲ ਅਜੇ ਵੀ ਦੁਖੀ ਸੀ, ਪਰ ਉਸਨੇ ਘਰ ਬਚਾਉਣ ਲਈ ਵਾਪਸ ਆਉਣ ਦਾ ਫੈਸਲਾ ਕੀਤਾ। ਉਹ ਜਾਣਦੀ ਸੀ ਕਿ ਨਫ਼ਰਤ ਨਾਲ ਕੁਝ ਨਹੀਂ ਬਣਦਾ। ਜਦੋਂ ਉਹ ਘਰ ਆਈ, ਬੀਬੀ ਕਰਤਾਰੋ ਨੇ ਵੀ ਉਸ ਦੇ ਪੈਰ ਫੜ ਕੇ ਮਾਫੀ ਮੰਗੀ। ਉਸ ਦਿਨ ਘਰ ਵਿੱਚ ਫਿਰ ਤੋਂ ਰੋਸ਼ਨੀ ਆ ਗਈ ਫਿਰ, ਪਰ ਦਿਲਾਂ ਉੱਤੇ ਪਏ ਜ਼ਖਮ ਅਜੇ ਵੀ ਨਿਸ਼ਾਨ ਛੱਡ ਗਏ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।